ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਇੱਕ ਤੁਹਾਨੂੰ ਹੋਰ ਬਹੁਤ ਹੀ ਵੱਡੀ ਅਚੀਵਮੈਂਟ ਜਿਹੜੀ ਸਾਡੇ ਪੰਜਾਬੀ ਬੱਚਿਆਂ ਨੇ Canada ਦੇ ਵਿੱਚ ਕੀਤੀ ਹੈ, ਜਿਹੜੀ NASA ਦੇ ਵਿੱਚ Canada ਨੂੰ ਰਿਪਰੈਜ਼ੈਂਟ ਕਰਨ ਜਾ ਰਹੇ ਨੇ ਪੰਜਾਬ ਦੇ 10 ਬੱਚੇ। ਟੋਟਲ 72 ਟੀਮਾਂ ਦੇ ਵਿੱਚੋਂ Canada ਦੇ ਵਿੱਚੋਂ ਜਿਹੜੇ ਬੱਚੇ ਚੁਣੇ ਗਏ ਨੇ, ਜਿਹੜੀ ਟੀਮ ਚੁਣੀ ਗਈ ਹੈ, ਉਹ ਸਰੀ ਦੇ ਸਕੂਲ ਦੀ, ਪ੍ਰਿੰਸੈਸ ਮਾਰਗਰੇਟ ਸਕੂਲ ਹੈਗਾ ਸਰੀ ਦਾ, ਉੱਥੋਂ ਦੇ ਇੱਕ ਬੱਚਿਆਂ ਦੀ ਟੀਮ ਹੈ ਜਿਹੜੀ Canada ਨੂੰ ਰਿਪਰੈਜ਼ੈਂਟ ਕਰੂਗੀ। ਉਹਦਾ ਆਗੂ ਹੈ ਜਿਹੜਾ ਉਹ ਜੀਵਨ ਜੋਤ ਸੰਧੂ ਮਤਲਬ ਹੈਗਾ ਉਹ ਬੱਚਾ, 16 ਸਾਲ ਦੀ ਉਮਰ ਹੈ। ਜਿਹੜੇ ਬੱਚੇ ਸਿਰਫ 11 ਐਂਡ 12 ਕਲਾਸ ਤੱਕ ਦੇ ਬੱਚੇ ਨੇ, ਉਹਨਾਂ ਬੱਚਿਆਂ ਨੇ ਇਹ ਕਮਾਲ ਕਰਕੇ ਦਿਖਾਇਆਗਾ। ਤੁਹਾਡੇ ਨਾਲ ਮੈਂ ਸਾਂਝ ਪਵਾਉਣਾ ਦੋਸਤੋ ਕਿ NASA ਦੇ ਵਿੱਚ ਇਹਨਾਂ ਨੇ ਕਿਸ ਕੰਮ ਦੇ ਲਈ ਜਾਣਾ ਹੈਗਾ, ਤੇ ਮੈਂ ਤੁਹਾਡੇ ਨਾਲ ਸਾਂਝ ਪਵਾਵਾਂਗਾ ਕਿ ਏਡੀ ਵੱਡੀ ਅਚੀਵਮੈਂਟ ਇਹਨਾਂ ਬੱਚਿਆਂ ਨੇ ਜਿਹੜੀ ਕੀਤੀ ਹੈ, ਉਹ ਕਿਸ ਕੰਮ ਦੇ ਲਈ ਕੀਤੀ ਹੈ ਤੇ ਦੁਨੀਆ ਦੇ ਵਿੱਚੋਂ ਹੋਰ ਕਿੰਨੀਆਂ ਟੀਮਾਂ ਨੇ ਆਉਣਾ ਹੈਗਾ ਤੇ Canada ਦੇ ਵਿੱਚੋਂ ਕੱਲੇ ਜਿਹੜੇ ਬੱਚੇ ਚੁਣੇ ਗਏ ਨੇ ਉਹ ਪੰਜਾਬੀ ਕੱਲੇ ਬੱਚੇ ਨੇ, ਜਿਸ ਕਾਰਨ ਕਰਕੇ ਇਹ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਇਹ ਕੋਈ ਉਦਾਂ ਆਪਾਂ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ, ਇਹ ਅਚੀਵਮੈਂਟ ਤਾਂ ਕਰਕੇ ਵੱਡੀ ਆ ਜਦੋਂ ਮੈਂ ਤੁਹਾਨੂੰ ਦੱਸੂਗਾ ਕਿ ਉਹਨਾਂ ਨੇ ਇਹ ਚੰਦ ਜਾਂ ਹੋਰ ਗ੍ਰਹਿਾਂ ਦੇ ਉੱਪਰ ਜਾਣ ਲਈ ਇੱਕ ਜਿਹੜਾ ਕੋਈ ਉਹਨਾਂ ਦਾ ਚੈਲੰਜ ਹੈ, NASA ਦਾ ਚੈਲੰਜ ਹੈ, ਉਹ ਚੈਲੰਜ ਨੂੰ ਪੂਰਾ ਕਰਨ ਲਈ ਜਾ ਰਹੇ ਨੇ। ਦੋਸਤੋ, ਇਹਦੇ ਵਿੱਚ ਮੈਂ ਤੁਹਾਡੇ ਨਾਲ ਸਾਂਝ ਪਾਵਾਂਗਾ ਕਿ ਇਸ ਮਿਸ਼ਨ ਦੇ ਉੱਪਰ ਕਿੰਨਾ ਖਰਚਾ ਆਉਣਾ ਹੈਗਾ। ਦੋਸਤੋ, ਮੈਂ ਤੁਹਾਡੇ ਨਾਲ ਇਹਦੇ ਵਿੱਚ ਇਹ ਵੀ ਸਾਂਝ ਪਾਵਾਂਗਾ ਕਿ ਬਿਨਾਂ ਸਰਕਾਰ ਦੇ ਫੰਡ ਦੀ ਮਦਦ ਲਿਆਂ ਉਹਨਾਂ ਦੀ ਫੰਡ ਦੇ ਵਿੱਚ ਕਿਸ ਨੇ ਮਦਦ ਕੀਤੀ, ਜਿਹੜੀ ਕਿ ਬਹੁਤ ਵੱਡੀ ਰਕਮ ਹੈ। ਦੋਸਤੋ, ਇਹ ਸਾਰਾ ਜਿਹੜਾ ਕੁਝ ਕੀਤਾ ਗਿਆ ਇਹਨਾਂ ਬੱਚਿਆਂ ਨੇ ਆਪਣੀ ਹਿੰਮਤ ਦੇ ਨਾਲ, ਆਪਣੀ ਦਿਮਾਗ ਦੇ ਨਾਲ ਸਾਰਾ ਕੁਝ ਜਿਹੜਾ ਇਹ ਕੀਤਾਗਾ। ਔਰ ਦੋਸਤੋ, ਆਪਾਂ ਇਹਦੇ 'ਚ ਇਹ ਵੀ ਗੱਲ ਕਰਾਂਗੇ, ਜਿਹੜੇ ਲੋਕ ਪੰਜਾਬੀ ਬੱਚਿਆਂ ਨੂੰ ਨਿੰਦਦੇ ਨੇ ਕਿ ਇਹ ਡਰੱਗੀ ਹੋ ਗਏ Canada ਦੇ ਵਿੱਚ, ਇਹ ਗੈਂਗਸਟਰ ਨੇ, ਉਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਇਹਨਾਂ ਬੱਚਿਆਂ ਨੇ, ਜੀਵਨ ਸੰਧੂ ਹੋਣਾਂ ਨੇ ਨਕਾਰ ਕੇ ਰੱਖ ਦਿੱਤਾ। ਤੇ ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੋਈ ਕੋਈ ਵੀਡੀਓ ਹੁੰਦੀ ਆ ਜਿਹਦੀ ਖਾਤਰ ਮੈਂ ਤੁਹਾਨੂੰ ਬੇਨਤੀ ਸਪੈਸ਼ਲ ਕਰਦਾ ਹੁੰਨਾ ਕਿ ਅੰਤ ਤੱਕ ਜ਼ਰੂਰ ਸੁਣਿਓ। ਇਹ ਦੋਸਤੋ ਇੱਕ ਐਸਾ ਮਤਲਬ ਅਚੀਵਮੈਂਟ ਹੈ ਬੱਚਿਆਂ ਦਾ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਸਾਡਾ ਫਰਜ਼ ਬਣਦਾਗਾ। ਇਹ ਬੱਚੇ ਦੋਸਤੋ, ਮੈਂ ਪਹਿਲਾਂ ਤੁਹਾਨੂੰ ਦੱਸਿਆ ਪ੍ਰਿੰਸੈਸ ਮਾਰਗੇਟ ਸਕੂਲ ਸਰੀ ਦੇ ਬੱਚੇ ਨੇ। Canada ਦੇ ਵਿੱਚੋਂ 72 ਟੀਮਾਂ ਦੇ ਵਿੱਚੋਂ ਕੱਲੀ ਇਹ ਟੀਮ ਚੁਣੀ ਗਈ ਹੈ ਜਿਹੜੀ Canada ਨੂੰ ਰਿਪਰੈਜ਼ੈਂਟ ਕਰੂਗੀ। ਤੇ ਦੋਸਤੋ, ਇਹ ਦੁਨੀਆ ਦੇ ਵਿੱਚੋਂ ਜਿਹੜੀਆਂ ਹੋਰ 72 ਟੀਮਾਂ ਆਉਣੀਆਂ ਨੇ, ਉੱਥੇ ਇਹਨਾਂ ਨੇ ਇੱਕ NASA ਨੇ ਇੱਕ ਚੈਲੰਜ ਦਿੱਤਾ ਹੈਗਾ, ਜਿਹੜੇ ਚੈਲੰਜ ਨੂੰ ਇਹਨਾਂ ਨੇ ਪੂਰਾ ਕਰਨਾ। ਔਰ ਇਹਨਾਂ ਨੇ ਇੱਕ ਰੋਵਰ ਤਿਆਰ ਕੀਤਾ ਹੈਗਾ। ਦੋਸਤੋ, ਉਹ ਰੋਵਰ ਕੀ ਹੈਗਾ, ਉਸ ਰੋਵਰ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੰਨਾਗਾ ਕਿ ਇਹ ਰੋਵਰ ਕੀ ਚੀਜ਼ ਹੈਗੀ। ਇਹ ਰੋਵਰ ਜਿਹੜਾ ਹੈਗਾ ਦੋਸਤੋ, ਇਹ ਚੰਦ ਜਾਂ ਮੰਗਲ ਗ੍ਰਹਿ, ਹੋਰ ਗ੍ਰਹਿਾਂ ਦੇ ਉੱਪਰ ਜਾਣ ਵਾਲੀ ਇੱਕ ਚਾਰ ਪਹੀਆਂ ਦੀ ਗੱਡੀ ਹੈ, ਜਿਹੜੀ ਕਿ ਬਿਨਾਂ ਕਿਸੇ ਬੈਟਰੀ ਤੋਂ, ਬਿਨਾਂ ਕਿਸੇ ਤੇਲ ਤੋਂ, ਬਿਨਾਂ ਕਿਸੇ ਹੋਰ ਇਸ ਤਰ੍ਹਾਂ ਦੀ ਊਰਜਾ ਤੋਂ ਚੱਲਣੀ ਹੈ। ਔਰ ਉਹਦੇ ਚ ਦੋ ਪਰਸਨ, ਦੋ ਬੰਦੇ ਉਹਦੇ ਵਿੱਚ ਸਵਾਰ ਹੋਣਗੇ। ਰੇਲ ਗੱਡੀ ਟਾਈਪ ਇਹ ਗੱਡੀ ਹੋਵੇਗੀ ਜਿਹਦਾ ਨਾਮ ਰੋਵਰ ਹੈ। ਇਹ ਉੱਥੇ ਜਾ ਕੇ ਇਹਨੇ ਬਹੁਤ ਵੱਡੇ ਵੱਡੇ ਉੱਥੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਕੰਮ ਕਰਨੇ ਨੇ, ਉੱਥੇ ਟੈਸਟ ਕਰਨੇ ਨੇ। ਤੇ ਇਹ ਚੈਲੰਜ ਜਿਹੜਾ ਦਿੱਤਾ ਸੀ NASA ਨੇ, ਇਸ ਨੂੰ ਪੂਰਾ ਕਰਨ ਲਈ ਇਹ ਟੀਮ ਚੁਣੀ ਜਾਣੀ ਸਾਰੇ Canada ਦੇ ਵਿੱਚੋਂ ਇਕੱਲੇ ਪੰਜਾਬੀਆਂ ਦੇ ਬੱਚਿਆਂ ਦੀ, ਇਹ ਬਹੁਤ ਵੱਡੇ ਮਾਣ ਵਾਲੀ ਗੱਲ ਆ। ਦੋਸਤੋ, ਮੈਂ ਹੁਣ ਤੁਹਾਡੇ ਨਾਲ ਥੋੜੀ ਜਿਹੀ ਗੱਲ ਇਹ ਵੀ ਸਾਂਝ ਪਾਉਣਾ ਕਿ ਕੁਝ ਲੋਕ ਐਸੇ ਨੇ ਜਿਹੜੇ 24 ਘੰਟੇ ਸਾਡੇ ਬੱਚਿਆਂ ਨੂੰ ਨਿੰਦਣ ਤੇ ਡੀਮੋਰਲਾਈਜ਼ ਕਰਨ ਦੇ ਉੱਪਰ ਲੱਗੇ ਰਹਿੰਦੇ ਨੇ ਕਿ ਇਹ ਇਹਨਾਂ ਦੇ ਜਿਹੜੇ ਬੱਚੇ ਨੇ ਉੱਥੇ ਜਾ ਕੇ ਗੈਂਗਸਟਰ ਬਣ ਗਏ, ਇਹ ਬੱਚੇ ਨੇ ਜਿਹੜੇ ਨਸ਼ੇੜੀ ਹੋ ਗਏ, ਸਕੂਲਾਂ ਦੇ ਵਿੱਚ ਨਸ਼ੇ ਚੱਲਦੇ ਨੇ, ਸਕੂਲਾਂ ਦੇ ਵਿੱਚ ਆਹ ਹੁੰਦਾ ਹੈ। ਦੋਸਤੋ, ਇਹਨਾਂ ਸਾਰੇ ਲੋਕਾਂ ਦੇ ਮੂੰਹ ਦੇ ਉੱਪਰ ਚਪੇੜ ਮਾਰ ਕੇ ਇਹਨਾਂ ਬੱਚਿਆਂ ਨੇ ਕਮਾਲ ਕਰ ਦਿੱਤੀ। ਦੋਸਤੋ, ਤੁਸੀਂ ਇੱਕ ਸੋਚ ਕੇ ਦੇਖੋ, ਇਹ ਮਤਲਬ ਆਪਾਂ ਇਸ ਗੱਲ ਨੂੰ ਛੋਟੀ ਜਿਹੀ ਗੱਲ ਨਹੀਂ ਕਹਿ ਸਕਦੇ। Canada ਦੇ ਵਿੱਚ ਕੱਲੇ Canada ਦੇ ਬੱਚੇ ਹੀ ਨਹੀਂ, ਸਾਰੀ ਦੁਨੀਆ ਤੋਂ ਬੱਚੇ ਆ ਕੇ ਪੜ੍ਹਾਈ ਕਰਦੇ ਨੇ। ਚਾਈਨਾ ਦੇ ਉੱਥੇ ਬਹੁਤ ਵੱਡੇ ਲੈਵਲ ਦੇ ਉੱਪਰ ਬੱਚੇ ਪੜ੍ਹਦੇ ਨੇ। ਚਾਈਨਾ ਦੀ ਬਹੁਤ ਵੱਡੀ ਆਬਾਦੀ ਹੈ Canada ਦੇ ਵਿੱਚ। ਲੇਕਿਨ ਤੁਹਾਨੂੰ ਇਹ ਵੀ ਪਤਾ ਹੈ ਕਿ ਚਾਈਨਾ ਅੱਜ ਦੁਨੀਆ ਦੇ ਵਿੱਚ ਹਰ ਇੱਕ ਖੇਤਰ ਦੇ ਵਿੱਚ ਕਮਾਲ ਕਰ ਰਿਹਾ ਹੈਗਾ, ਲੇਕਿਨ ਉਹਨਾਂ ਨੂੰ ਵੀ ਪਛਾੜ ਕੇ, Canada ਦੇ ਬੱਚਿਆਂ ਨੂੰ ਵੀ ਪਛਾੜ ਕੇ, ਦੁਨੀਆ ਦੇ ਸਾਰੇ ਬੱਚਿਆਂ ਨੂੰ ਪਛਾੜ ਕੇ Canada ਨੂੰ ਰਿਪਰੈਜ਼ੈਂਟ ਕਰਨ ਦੀ ਖਾਤਰ 10 ਬੱਚਿਆਂ ਦਾ ਚੁਣੇ ਜਾਣਾ ਸਕੂਲ ਦੇ ਵਿੱਚੋਂ, ਉਹ ਵੀ ਸਿਰਫ ਔਰ ਸਿਰਫ ਪੰਜਾਬੀ, ਜਿਹੜਾ ਉਹਨਾਂ ਦੇ ਵਿੱਚੋਂ ਉਹਨਾਂ ਦੀ ਅਗਵਾਈ ਕਰਨ ਵਾਲਾ ਜੀਵਨ ਸੰਧੂ ਬੱਚਾ ਹੈਗਾ, ਸਿਰਫ 16 ਸਾਲ ਦੀ ਉਮਰ ਆ ਦੋਸਤੋ। ਬਾਕੀ ਬੱਚੇ ਵੀ ਨੇ ਜਿਹੜੇ 16 ਜਾਂ 17 ਸਾਲ ਦੇ ਨੇ, 11ਵੀਂ ਜਾਂ 12ਵੀਂ ਕਲਾਸ ਦੇ ਇਹ ਬੱਚੇ ਨੇ। ਦੋਸਤੋ, ਇਹ ਜਿਹੜਾ ਕੰਮ ਹੈ, ਇਸ ਕੰਮ ਦੇ ਉੱਪਰ 50,000 ਕੈਨੇਡੀਅਨ ਡਾਲਰ ਖਰਚ ਆਉਣਾ ਹੈ, ਜਿਹਦੇ ਵਿੱਚ ਸਕੂਲ ਨੇ ਜਾਂ ਸਰਕਾਰ ਨੇ ਅਜੇ ਤੱਕ ਕੋਈ ਮਦਦ ਨਹੀਂ ਕੀਤੀ ਹੈਗੀ। ਸਿਰਫ ਉਹਨਾਂ ਨੂੰ ਤਿਆਰੀ ਕਰਾਉਣ ਦੇ ਵਿੱਚ, ਸਮਾਂ ਦੇਣ ਦੇ ਵਿੱਚ, ਸਕੂਲ 'ਚ ਪ੍ਰਯੋਗ ਕਰਨ ਦੇ ਲਈ ਇਸ ਤਰ੍ਹਾਂ ਦੀਆਂ ਮਦਦਾਂ ਤਾਂ ਉਹਨਾਂ ਨੇ ਦਿੱਤੀਆਂ ਨੇ, ਪਰ ਦੋਸਤੋ, ਉਹਨਾਂ ਨੂੰ ਪੈਸੇ ਦੀ, ਫੰਡ ਦੀ ਕੋਈ ਵੀ ਅਜੇ ਤੱਕ ਮਦਦ ਨਹੀਂ ਦਿੱਤੀ। ਇਹ 50,000 ਫੰਡ ਜਿਹੜਾ ਦੋਸਤੋ, ਉਹਨਾਂ ਨੂੰ ਸਾਡੇ ਪੰਜਾਬੀ ਭਾਈਚਾਰੇ ਨੇ ਇਕੱਠੇ ਕਰਕੇ ਦੇਣਾ ਔਰ ਉਹ ਬੱਚੇ ਖੁਦ ਹੀ ਇਹਦੇ ਲਈ ਐਫਰਟਸ ਕਰ ਰਹੇ ਨੇ। ਮੈਂ ਦੋਸਤੋ, ਉਹਨਾਂ ਬੱਚਿਆਂ ਦਾ ਜਿਹੜੀ ਵੈਬਸਾਈਟ ਹੈ, ਉਹ ਵੀ ਮੈਂ ਸਕਰੀਨ ਤੇ ਡਾਲੂੰ ਤੇ ਉਹਨਾਂ ਦਾ ਫੋਨ ਨੰਬਰ ਵੀ ਹੈ ਜਿਹੜਾ, ਮੈਂ ਉਹ ਸਕਰੀਨ ਤੇ ਪਾਉਂਗਾ, ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਜਿਹੜੀ ਇਹ ਬੱਚਿਆਂ ਨੇ ਤਿਆਰ ਕੀਤਾਗਾ, ਜਿਹੜਾ ਚੈਲੰਜ ਉਹਨਾਂ ਦਾ ਕਬੂਲ ਕੀਤਾਗਾ, ਉਹਦੇ ਲਈ ਅਸੀਂ ਸਾਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਵੱਲੋਂ ਉਹਨਾਂ ਬੱਚਿਆਂ ਨੂੰ ਐਪਰੀਸ਼ੀਏਟ ਕਰਦੇ ਹਾਂ, ਉਹਨਾਂ ਨੂੰ ਵਧਾਈ ਦਿੰਦੇ ਹਾਂ, ਉਹਨਾਂ ਦਾ ਹੌਸਲਾ ਵਧਾਉਂਦੇ ਹਾਂ ਔਰ ਤੁਹਾਨੂੰ ਵੀ ਉਹਨਾਂ ਦਾ ਹੌਸਲਾ ਦੋਸਤੋ ਵਧਾਉਣਾ ਚਾਹੀਦਾ, ਕਿਉਂਕਿ ਅਗਰ ਸਾਡੇ ਬੱਚੇ ਉੱਥੇ ਜਾ ਕੇ ਇਸ ਤਰ੍ਹਾਂ ਦੀਆਂ ਕਮਾਲਾਂ ਕਰਦੇ ਨੇ। ਮੈਂ ਪਿਛਲੇ ਦਿਨੀਂ ਇੱਕ ਵੀਡੀਓ ਪਾਈ ਸੀ ਦੋਸਤੋ, ਸਾਡਾ ਇੱਕ ਬੱਚਾ ਜਿਸ ਨੇ ਸਕੂਲਾਂ ਦੇ ਵਿੱਚ ਪੰਜਾਬੀ ਲਾਗੂ ਕਰਾਈ ਆ, ਉਹ ਬੱਚੇ ਨਾਲ, ਉਹ ਹੁਣ ਸਾਡੇ ਪੰਜਾਬ ਆਇਆ ਹੋਇਆਗਾ, ਉਹ ਹਾਕਮ ਸਿੰਘ ਦਾ ਪੋਤਾ, ਗੁਰਪ੍ਰੀਤ ਸਿੰਘ ਗੰਡੇਵਾਲ ਦਾ ਪੁੱਤਰ, ਉਹ ਬੱਚਾ ਵੀ ਹੁਣ ਪੰਜਾਬ ਆਇਆ ਹੋਇਆ। ਉਹਦੇ ਨਾਲ ਵੀ ਮੈਂ ਇੱਕ ਦੋ ਦਿਨਾਂ ਦੇ ਵਿੱਚ ਇੰਟਰਵਿਊ ਕਰਾਂਗਾ ਤੇ ਉਹ ਵੀ ਮੈਂ ਇੰਟਰਵਿਊ ਪਾਵਾਂਗਾ। ਤੇ ਦੋਸਤੋ, ਇਸ ਤਰ੍ਹਾਂ ਦੇ ਬੱਚਿਆਂ ਨੂੰ ਐਪਰੀਸ਼ੀਏਟ ਕਰਨਾ, ਹਿੰਮਤ ਦੇਣਾ, ਹੌਸਲਾ ਦੇਣਾ ਸਾਡਾ ਫਰਜ਼ ਬਣਦਾ ਹੈਗਾ, ਤਾਂ ਕਿ ਇਹਨਾਂ ਨੂੰ ਦੇਖ ਕੇ ਹੋਰ ਬੱਚੇ ਨੇ ਜਿਹੜੇ ਉਹ ਅੱਗੇ ਆਉਣ ਤੇ ਅੱਗੇ ਆ ਕੇ ਇਸ ਤਰ੍ਹਾਂ ਦੇ ਚੰਗੇ ਕੰਮ ਨੇ ਜਿਹੜੇ ਉਹ ਕਰਨ, ਕਿਉਂਕਿ ਜਦੋਂ ਬੱਚੇ ਇਸ ਪਾਸੇ ਨੂੰ ਲੱਗਣ ਲੱਗ ਜਾਂਦੀ ਹੈ ਦੋਸਤੋ, ਆਟੋਮੈਟਿਕ ਹੈ ਕਿ ਫਿਰ ਹੋਰ ਗਲਤ ਪਾਸੇ ਨੂੰ ਕਿਸੇ ਬੱਚੇ ਦਾ ਧਿਆਨ ਨਹੀਂ ਜਾਂਦਾ। ਉਹਨਾਂ ਦਾ ਹਰੇਕ ਦਾ ਇਹੀ ਮਨ ਕਰਦਾ ਕਿ ਅਸੀਂ ਵੀ ਇਹਨਾਂ ਬੱਚਿਆਂ ਵਾਂਗੂ ਕੋਈ ਨਾ ਕੋਈ ਚੰਗਾ ਕੰਮ ਜਿਹਦੇ ਨਾਲ ਦੁਨੀਆ ਦੇ ਵਿੱਚ ਤਾਰੀਫ ਹੋਵੇ, ਉਹ ਕਰੀਏ। ਸੋ ਦੋਸਤੋ, ਮੈਂ ਜ਼ਿਆਦਾ ਹੁਣ ਇਹ ਲੰਮੀ ਵੀਡੀਓ ਇਸ ਕਰਕੇ ਨਹੀਂ ਕਰ ਰਿਹਾ ਕਿਉਂਕਿ ਫਿਰ ਥੋੜੀ ਲੰਮੀ ਵੀਡੀਓ ਦੀ ਮੁਸ਼ਕਲ ਹੋ ਜਾਂਦੀ ਆ, ਡਾਊਨਲੋਡ ਨਹੀਂ ਹੁੰਦੀ। ਪਰ ਦੋਸਤੋ, ਅਪ੍ਰੈਲ ਦੇ ਅੱਧ ਤੱਕ ਇਹਨਾਂ ਬੱਚਿਆਂ ਨੇ ਉੱਥੇ ਜਾਣਾ ਹੈ, ਅਪ੍ਰੈਲ ਯਾਨੀ 15 ਅਪ੍ਰੈਲ ਤੱਕ ਤਕਰੀਬਨ, ਉਦੋਂ ਤੱਕ ਇਹ ਬੱਚੇ ਆਪਣੀ ਤਿਆਰੀ ਕਰਨ ਲੱਗੇ ਹੋਏ ਨੇ, ਬਹੁਤ ਰੁੱਝੇ ਹੋਏ ਨੇ। ਪਰ ਦੋਸਤੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਬੱਚਿਆਂ ਨੂੰ ਜਿਹੜੀ ਫੰਡ ਦੀ, ਵੈਸੇ ਤਾਂ ਸਾਡੀ ਕਮਿਊਨਿਟੀ ਦੇ ਵਿੱਚ, ਸਾਡੀ ਕੌਮ ਦੇ ਵਿੱਚ ਇਸ ਗੱਲ ਦਾ ਬਹੁਤ ਆਪਾਂ ਕਹਿ ਸਕਦੇ ਹਾਂ ਸਰਾਹਨਾਯੋਗ ਗੱਲ ਹੈ ਕਿ ਅਸੀਂ ਅੱਜ ਤੱਕ ਫੰਡ ਕੰਨੀਓਂ ਕਿਸੇ ਚੀਜ਼ ਦੀ ਘਾਟ ਅੱਜ ਤੱਕ ਆਉਣ ਨਹੀਂ ਦਿੱਤੀ, ਕਿਸੇ ਚੀਜ਼ ਦੀ ਵੀ ਨਹੀਂ ਘਾਟ ਆਉਣ ਦਿੱਤੀ। ਕਿਉਂਕਿ ਤੁਹਾਨੂੰ ਪਤਾ, ਕਈ ਵਾਰੀ ਸਾਡੇ ਬੰਦੇ ਕਿਸੇ ਦੇਸ਼ ਦੇ ਵਿੱਚ ਕਿਸੇ ਨੂੰ ਮੌਤ ਦੀ ਸਜ਼ਾ ਹੋ ਜਾਂਦੀ ਆ, ਲੱਖਾਂ ਡਾਲਰ ਮਿੰਟਾਂ ਦੇ ਵਿੱਚ ਇਕੱਠੇ ਕਰਕੇ, ਕਰੋੜਾਂ ਰੁਪਏ ਇਕੱਠੇ ਕਰਕੇ ਉਹਨਾਂ ਬੰਦਿਆਂ ਨੂੰ ਕਿੰਨੀ ਵਾਰ ਅਸੀਂ ਛੁਡਾ ਕੇ ਲੈ ਕੇ ਆਏ ਆਂ। ਪਰ ਇਹ ਉਦੋਂ ਵੀ ਜਿਹੜਾ ਕੰਮ ਚੰਗਾ ਕੰਮ ਹੈ, ਜਿਹਦੇ 'ਚ ਅਸੀਂ ਉਹਨਾਂ ਬੱਚਿਆਂ ਦੀ ਹੈਲਪ ਕਰੀਏ ਤੇ ਉਹਨਾਂ ਬੱਚਿਆਂ ਨੂੰ ਇਸ ਗੱਲ ਦੀ ਖਾਤਰ ਟਾਈਮ ਖਰਾਬ ਨਾ ਕਰਨਾ ਪਵੇ। ਸੋ ਦੋਸਤੋ, ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਇਹ ਜ਼ਰੂਰ ਕਰਨਾ ਹੈ ਤਾਂ ਕਿ ਉਹਨਾਂ ਬੱਚਿਆਂ ਨੂੰ ਇਸ ਚੀਜ਼ ਦਾ ਹੌਸਲਾ ਮਿਲੇ। ਤੇ ਹੋਰ ਮੇਰੇ ਜਿਹੜੇ ਵੀਰ ਫੇਸਬੁੱਕ, YouTube creator ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਜ਼ਰੂਰ ਪਾਇਆ ਕਰੋ, ਕਿਉਂਕਿ ਇਹ ਸਾਡੇ ਲਈ ਮਾਣ ਵਾਲੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।